ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਲੂ ਬੈਂਗਣ। ਤੇ ਇੱਥੇ ਮੈਂ ਬੈਂਗਣ ਲੈ ਲਿਆ ਸੀ, ਇਹ ਬੈਂਗਣ ਆਪਾਂ ਇੱਕ ਬੈਂਗਣ ਲਿਆ ਸੀ ਤੇ ਤਿੰਨ ਆਪਾਂ ਆਲੂ ਪਾਵਾਂਗੇ, ਦੋ ਪਿਆਜ਼ ਤੇ ਦੋ ਹੀ ਟਮਾਟਰ। ਤੇ ਬੈਂਗਣਾਂ ਨੂੰ ਆਪਾਂ ਬਣਾਵਾਂਗੇ ਤਲ ਕੇ। ਆਲੂਆਂ ਨੂੰ ਆਪਾਂ ਕੱਟਾਂਗੇ ਲੰਬਾਈ 'ਚ। ਲੰਬੇ ਲੰਬੇ ਆਲੂ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ ਤੇ ਬੈਂਗਣਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕੱਟਾਂਗੇ। ਬੈਂਗਣਾਂ ਨੂੰ ਵੀ ਆਪਾਂ ਕੱਟ ਲਵਾਂਗੇ। ਇਸ ਤਰ੍ਹਾਂ ਦੇ ਆਪਾਂ ਸਾਰੇ ਬੈਂਗਣ ਕੱਟ ਕੇ ਤਿਆਰ ਕਰ ਲਵਾਂਗੇ। ਗੈਸ ਉੱਪਰ ਆਪਾਂ ਕੜਾਈ ਰੱਖ ਲਈ ਤੇ ਕੜਾਈ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾਵਾਂਗੇ। ਸਰੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ ਚੰਗੀ ਤਰ੍ਹਾਂ। ਤੇਲ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਇੱਥੇ ਮੈਂ ਸਾਰੇ ਆਲੂ ਪਾ ਦਿੱਤੇ ਸੀ। ਆਲੂਆਂ ਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਨਾਂ ਦਾ ਕਲਰ ਨਹੀਂ ਚੇਂਜ ਹੋ ਜਾਂਦਾ। ਆਲੂਆਂ ਦਾ ਕਲਰ ਚੇਂਜ ਹੋ ਚੁੱਕਾ ਤੇ ਹੁਣ ਆਪਾਂ ਇਹਦੇ ਵਿੱਚ ਨਾਲ ਹੀ ਬੈਂਗਣਾਂ ਨੂੰ ਪਾ ਦੇਵਾਂਗੇ। ਬੈਂਗਣ ਵੀ ਨਾਲ ਹੀ ਇਹਦੇ ਫਰਾਈ ਕਰ ਲਵਾਂਗੇ। ਬੈਂਗਣ ਬਹੁਤ ਜਲਦੀ ਫਰਾਈ ਹੋ ਚੁੱਕੇ ਸੀ ਤੇ ਹੁਣ ਆਪਾਂ ਬੈਂਗਣਾਂ ਨੂੰ ਪਲੇਟ ਵਿੱਚ ਕੱਢ ਲਵਾਂਗੇ। ਬੈਂਗਣ ਜਲਦੀ ਫਰਾਈ ਹੋ ਜਾਂਦੇ ਆ ਤੇ ਤੇਲ ਇਹ ਨਿਚੋੜ ਨਿਚੋੜ ਕੇ ਆਪਾਂ ਫੇਰ ਕੱਢਾਂਗੇ। ਉਹ ਤੇਲ ਦੇ ਵਿੱਚ ਇੱਕ ਚਮਚਾ ਜੀਰਾ ਪਾ ਦੇਵਾਂਗੇ। ਜੀਰੇ ਨੂੰ ਤੜਕ ਲਵਾਂਗੇ। ਇੱਥੇ ਅਦਰਕ ਤੇ ਲਸਣ ਨੂੰ ਮੈਂ ਕੁੱਟ ਲਿਆ ਸੀ ਤੇ ਇਹਨਾਂ ਨੂੰ ਭੁੰਨ ਲਵਾਂਗੇ। ਤੇ ਨਾਲ ਹੀ ਪਿਆਜ਼ ਪਾ ਦੇਵਾਂਗੇ। ਪਿਆਜ਼ ਮੈਂ ਰਫਲੀ ਜਿਹੇ ਕੱਟ ਲਏ ਸੀ। ਪਿਆਜ਼ਾਂ ਨੂੰ ਭੁੰਨ ਲਵਾਂਗੇ।
ਪਿਆਜ਼ਾਂ ਨੂੰ ਮੈਂ 5 ਕੁ ਮਿੰਟ ਭੁੰਨ ਲਿਆ ਸੀ ਤੇ 1 ਚਮਚ ਆਪਾਂ ਨਮਕ ਪਾ ਦੇਵਾਂਗੇ, ਕਸ਼ਮੀਰੀ ਮਿਰਚ ਪਾ ਦਾਂਗੇ, ਮਿਰਚ ਪਾਊਡਰ, ਹਲਦੀ ਪਾਊਡਰ ਤੇ ਨਾਲ ਹੀ ਪਾ ਦਾਂਗੇ ਇੱਥੇ ਪਿਆਜ਼ ਤੇ ਇਹ ਟਮਾਟਰ, ਸੌਰੀ, ਟਮਾਟਰਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ ਤੇ ਦੋ ਤਿੰਨ ਹਰੀਆਂ ਮਿਰਚਾਂ ਆਪਾਂ ਇਹਦੇ ਵਿੱਚ ਗ੍ਰਾਈਂਡ ਕਰ ਲਈਆਂ ਸੀ ਨਾਲ ਹੀ। ਤੇ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ। ਮਸਾਲੇ ਪਾ ਕੇ ਹੁਣ ਆਪਾਂ ਇਹਨੂੰ ਭੁੰਨ ਲਵਾਂਗੇ। ਥੋੜ੍ਹੀ ਜਿਹੀ ਆਪਾਂ ਕਸਤੂਰੀ ਮੇਥੀ ਪਾ ਦਾਂਗੇ। ਮਸਾਲੇ ਦੇ ਵਿੱਚ ਇੱਥੇ ਮੈਂ 3-4 ਚਮਚ ਪਾਣੀ ਪਾ ਦੇਵਾਂਗੀ ਤੇ ਪਾਣੀ ਪਾ ਕੇ ਆਪਾਂ ਮਸਾਲਿਆਂ ਨੂੰ ਹੁਣ ਭੁੰਨ ਲਵਾਂਗੇ। ਮਸਾਲੇ ਨੇ ਤੇਲ ਛੱਡਤਾ, ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਗਰਮ ਮਸਾਲਾ। ਗਰਮ ਮਸਾਲਾ ਪਾ ਕੇ ਤੇ ਨਾਲ ਹੀ ਹੁਣ ਇਹਨੂੰ ਆਪਾਂ ਬੈਂਗਣ ਆਲੂ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਬੈਂਗਣ ਆਲੂ ਪਾ ਕੇ। ਸਬਜੀ ਨੂੰ ਥੋੜ੍ਹੀ ਦੇਰ ਵਾਸਤੇ ਢੱਕ ਕੇ ਪਕਾਵਾਂਗੇ, 3-4 ਮਿੰਟ ਵਾਸਤੇ। ਸਬਜੀ ਨੂੰ 3-4 ਮਿੰਟ ਹੋ ਗਏ ਸੀ ਸਬਜੀ ਪੱਕਦੀ ਤੇ ਸਬਜੀ ਦੇ ਵਿੱਚ ਮਸਾਲਾ ਰਲ ਗਿਆ ਤੇ ਹੁਣ ਆਪਾਂ ਧਨੀਆ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਤੇ ਮਸਾਲੇਦਾਰ ਬੈਂਗਣ ਬਣ ਕੇ ਤਿਆਰ ਆ। ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਸਬਜੀ ਨੂੰ ਪਲੇਟ ਵਿੱਚ ਪਾ ਦੇਵਾਂਗੇ। ਆਲੂ ਬੈਂਗਣਾਂ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।